ਧੰਨਵਾਦ ਜੀ।
ਤੇ ਜ਼ਰੂਰ ਆਪਾਂ ਵੀਕਐਂਡ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਹੋਣਗੀਆਂ, ਕੱਲੀ ਕੱਲੀ ਅਪਡੇਟ ਬਿਨਾਂ ਰੁਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੱਤ ਅੱਠ ਮਿੰਟ ਹੈ ਆਪਣੇ ਕੋਲ।
ਬਿਲਕੁਲ, ਪੰਜਾਬ ਸਰਕਾਰ ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਗਈ ਹੈ ਕਿ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਝੋਨੇ ਦੇ ਚੱਕਰ ਚੋਂ ਨਿਕਲ ਸਕਣ, ਤਾਂ ਉਹਦੇ ਲਈ ਇੱਕ ਪਾਲਿਸੀ ਜਿਹੜੀ ਹੈ ਉਹ ਲਿਆਂਦੀ ਗਈ ਹੈ ਕਿ ਪਰ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਦਾ ਲਾਭ ਦਿੱਤਾ ਜਾਊਗਾ ਜੇ ਕੋਈ ਝੋਨੇ ਦੀ ਬਜਾਏ ਬਦਲਵੀਂ ਫਸਲ ਲਾਊਗਾ। ਮਤਲਬ ਢਾਈ ਹੈਕਟ ਇੱਕ ਹੈਕਟੇਅਰ ਦੇ ਵਿੱਚ ਢਾਈ ਏਕੜ ਹੁੰਦੇ ਨੇ, ਤਕਰੀਬਨ ਸੱਤ ਕੁ ਹਜ਼ਾਰ ਰੁਪਇਆ ਬਣਦਾ। ਪਰ ਕਿਸਾਨਾਂ ਦਾ ਤਰਕ ਇਹ ਹੈ ਕਿ ਹੁਣ ਤਾਂ ਅਸੀਂ ਝੋਨਾ ਲਾ ਚੁੱਕੇ ਹਾਂ, ਜੇ ਇਹ ਸਕੀਮ ਦਾ ਲਾਭ ਤੁਸੀਂ ਦੇਣਾ ਸੀ ਤਾਂ ਉਹ ਲਾਭ ਜਿਹੜਾ ਏ ਉਹ ਝੋਨਾ ਲਾਉਣ ਤੋਂ ਪਹਿਲਾਂ ਇਹ ਸਕੀਮ ਜਿਹੜੀ ਆ ਲੈ ਕੇ ਆਉਣੀ ਸੀਗੀ। ਤਾਂ ਇਸ ਤੇ ਹੁਣ ਸਵਾਲ ਉੱਠ ਰਹੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਨੂੰ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਅਸੀਂ ਸਾਢੇ ਸਤਾਰਾਂ ਹਜ਼ਾਰ ਰੁਪਇਆ ਪਰ ਹੈਕਟੇਅਰ, ਯਾਨੀ ਕਿ ਸੱਤ ਹਜ਼ਾਰ ਰੁਪਇਆ ਪਰ ਏਕੜ ਦੇਵਾਂਗੇ ਜੇ ਕੋਈ ਬਦਲਵੀਂ ਫਸਲ ਲਾਉਂਦਾ, ਜੇ ਕੋਈ ਝੋਨੇ ਦੀ ਬਜਾਏ ਫਸਲ ਲਾਉਂਦਾ। ਪਰ ਦਰਅਸਲ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਝੋਨਾ ਹੈ ਹੁਣ ਉਹ ਲੱਗ ਚੁੱਕਿਆ ਤੇ ਹੁਣ ਜਿਹੜਾ ਇਹ ਬਦਲਵੀਂ ਫਸਲ ਦਾ ਕੋਈ ਰਹਿ ਨਹੀਂ ਜਾਂਦਾ।
ਜੀ,
ਅਗਲੇ ਸਾਲ ਤੱਕ ਤਾਂ ਜ਼ਰੂਰ ਜਿਹੜੀ ਹੈ ਇਸ ਤੇ ਕੋਈ ਅਮਲ ਹੋ ਸਕਦਾ, ਪਰ ਫਿਲਹਾਲ ਲੇਟ ਹੋ ਗਈ ਸਰਕਾਰ ਇਹਦੇ ਵਿੱਚ ਲੇਟ ਕਿਉਂ ਹੋਈ ਹੈ ਹੁਣ ਇਹ ਸਰਕਾਰ ਹੀ ਦੱਸ ਸਕਦੀ ਹੈ।
ਜੀ।
ਇਹਦੇ ਨਾਲ ਹੀ ਜਿਹੜਾ ਪਿਛਲੀ ਵਾਰ ਵੀ ਇੱਕ ਗੱਲ ਕੀਤੀ ਗਈ ਸੀ ਸਰਕਾਰ ਦੇ ਵੱਲੋਂ ਕਿ ਮੂੰਗੀ ਜੇਕਰ ਬੀਜੋਗੇ ਤਾਂ ਅਸੀਂ ਪੂਰੀ ਰੇਟ ਤੇ ਚੱਕਾਂਗੇ, ਪਰ ਉਹਦੇ ਤੋਂ ਵੀ ਹੱਥ ਪਿੱਛੇ ਖਿੱਚ ਲਏ ਗਏ। ਹੁਣ ਮੂੰਗੀ ਵੀ ਜਿਹੜੀ ਹੈ ਇਸ ਵਾਰ ਬਕਾਇਦਾ ਤੌਰ ਤੇ ਉਸ ਸੰਬੰਧੀ ਕੋਈ ਨੋਟੀਫਿਕੇਸ਼ਨ ਨਹੀਂ ਕੀਤਾ। ਸਰਕਾਰ ਕਹਿੰਦੀ ਹੈ ਕਿ ਜਿਹੜੇ ਸਾਡੇ ਗੁਰਮੀਤ ਸਿੰਘ ਖੁੱਡੀਆਂ ਨੇ ਖੇਤੀਬਾੜੀ ਮੰਤਰੀ ਉਹ ਕਹਿੰਦੇ ਕਿ ਸਾਨੂੰ ਉਸ ਨਾਲ ਫਾਇਦਾ ਨਹੀਂ ਹੋਇਆ ਕਿਉਂਕਿ ਲੋਕ ਕੀ ਕਰਦੇ ਨੇ ਕਿ ਮੂੰਗੀ ਪਹਿਲਾਂ ਬੀਜ ਲੈਂਦੇ ਨੇ, ਉਸ ਤੋਂ ਬਾਅਦ ਝੋਨੇ ਦੀ ਲੁਆਈ ਕਰ ਦਿੰਦੇ ਨੇ।
ਜੀ,
ਸਾਡਾ ਤਾਂ ਮਕਸਦ ਇਹ ਸੀਗਾ ਕਿ ਝੋਨੇ ਦੀ ਲੁਆਈ ਨਾ ਹੋਵੇ, ਸਾਡੇ ਤਾਂ ਬਿਜਲੀ ਵੀ ਉਹਨੇ ਫੁੱਕ ਗਈ, ਇਸ ਕਰਕੇ ਅਸੀਂ ਉਹ ਜਿਹੜੀ ਸਕੀਮ ਆ ਉਹ ਵਾਪਸ ਲੈ ਲਈ। ਮਤਲਬ ਮੂੰਗੀ ਵਾਲੀ ਜਿਹੜੀ ਹੈ ਕਿਸਾਨਾਂ ਨੂੰ ਫਾਇਦਾ ਦੇਣ ਵਾਲੀ ਗੱਲ ਸੀਗੀ ਕਿ ਮੂੰਗੀ ਤੇ ਅਸੀਂ ਪੂਰੇ ਰੇਟ ਤੇ ਚੱਕਾਂਗੇ। ਮਤਲਬ ਇਹ ਕਿਹਾ ਸੀਗਾ ਸਰਕਾਰ ਨੇ ਕਿ ਜਿੰਨੀ ਐਮ ਐਸ ਪੀ ਹੈਗੀ ਹੈ ਉਸ ਤੋਂ ਬਾਅਦ ਜੇ ਕੋਈ ਰੇਟ ਕਿਸਾਨਾਂ ਨੂੰ ਨਹੀਂ ਮਿਲੂਗਾ, ਭਾਵ ਜਿਵੇਂ ਜੇ ਸੱਤ ਹਜ਼ਾਰ ਰੁਪਇਆ ਜੇ ਛੇ ਹਜ਼ਾਰ ਚ ਵਿਕਦੀ ਹੈ ਤਾਂ ਹਜ਼ਾਰ ਰੁਪਇਆ ਸਰਕਾਰ ਪਾ ਦੂਗੀ ਤੇ ਇਹ ਉਸ ਸਕੀਮ ਤੋਂ ਵੀ ਹੱਥ ਜਿਹੜਾ ਪਿੱਛੇ ਖਿੱਚ ਲਿਆ ਹੈਗਾ।
ਜੀ।
ਤਾਂ ਇਹ ਦੋ ਜਿਹੜੀਆਂ ਨੇ ਕਿਸਾਨੀ ਦੇ ਨਾਲ ਜੁੜੀਆਂ ਖਬਰਾਂ ਸੀਗੀਆਂ। ਇਹਦੇ ਨਾਲ ਇੱਕ ਅਗਲੀ ਖਬਰ ਜਿਹੜੀ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਹੈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ ਐਡਵੋਕੇਟ ਬਿਕਰਮਜੀਤ ਸਿੰਘ ਨੇ, ਤੇ ਉਹਨਾਂ ਦੇ ਵੱਲੋਂ ਉਹਨਾਂ ਨੇ ਖਡੂਰ ਸਾਹਿਬ ਤੋਂ ਇਲੈਕਸ਼ਨ ਵੀ ਲੜੀ ਸੀ ਆਜ਼ਾਦ ਤੌਰ ਤੇ।
ਜੀ।
ਉਹਦੇ ਵਿੱਚ ਉਹਨਾਂ ਨੇ ਪੰਜ ਜਿਹੜੇ ਕਾਰਨ ਦੱਸੇ ਨੇ ਕਿ ਇਹਨਾਂ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ। ਉਹਨਾਂ ਨੇ ਕਿਹਾ ਇਹ ਕਿ ਇਹਨਾਂ ਨੇ ਰੂਲ ਰੈਗੂਲੇਸ਼ਨ ਫੋਲੋ ਨਹੀਂ ਕੀਤੇ ਹੈਗੇ। ਰੂਲ ਰੈਗੂਲੇਸ਼ਨ ਦੇ ਵਿੱਚ ਕੀ ਕਿਹਾ ਕਿ ਜਿਹੜੀਆਂ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ ਹੈ ਚੋਣ ਪ੍ਰਚਾਰ ਦੇ ਲਈ, ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਹੁੰਦੀ ਹੈ ਕਿ ਕੋਈ ਵੀ ਜਿਹੜਾ ਗੁਰਦੁਆਰਾ ਸਾਹਿਬ ਹੈ ਜਾਂ ਧਾਰਮਿਕ ਸਥਾਨ ਹੈ ਜਾਂ ਸਾਂਝੀਆਂ ਥਾਵਾਂ ਨੇ, ਉੱਥੇ ਤੁਸੀਂ ਜਾ ਕੇ ਪ੍ਰਚਾਰ ਨਹੀਂ ਕਰ ਸਕਦੇ ਹੈਗੇ। ਦੂਜੀ ਗੱਲ ਉਹਨਾਂ ਨੇ ਕਹੀ ਹੈਗੀ ਹੈ ਕਿ ਜਿਹੜੀ ਚੋਣ ਸਮੱਗਰੀ ਹੁੰਦੀ ਹੈ ਉਹਦੇ ਤੇ ਵੀ ਨਾ ਬਾਇਆ ਬਕਾਇਦਾ ਤੌਰ ਤੇ ਲਿਖਣਾ ਹੁੰਦਾ ਹੈਗਾ ਕਿ ਕਿੱਥੇ ਤੁਸੀਂ ਇਹ ਛਪਵਾਈ ਹੈਗੀ ਹੈ। ਤੇ ਤੀਜਾ ਇਹ ਹੁੰਦਾ ਫੰਡਿੰਗ, ਤੁਹਾਡੇ ਕੋਲੇ ਕੀ ਰਿਸੋਰਸ ਸੀਗੇ, ਕਿੱਥੋਂ ਫੰਡਿੰਗ ਆਈ। ਮਤਲਬ ਉਹਨੇ ਪੰਜ ਆਧਾਰ ਬਣਾਏ ਨੇ ਇਸ ਗੱਲ ਦੇ। ਉਹ ਉਹਦੇ ਵਿੱਚ ਇੱਕ ਉੱਨੀ ਸੌ ਪਝੱਤਰ ਦਾ ਵੀ ਹਵਾਲਾ ਦਿੱਤਾ ਗਿਆ ਜਦੋਂ ਇੰਦਰਾ ਗਾਂਧੀ ਦੀ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਹੋ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਐਮਰਜੈਂਸੀ ਲਾਈ ਸੀ। ਤੇ ਇਹ ਜਿਹੜੀ ਪਟੀਸ਼ਨ ਹੈ ਉਹ ਪੰਤਾਲੀ ਦਿਨ ਦੇ ਵਿੱਚ ਵਿੱਚ ਕੰਮ ਕਰਦੀ ਹੈ। ਜਿਸ ਦਿਨ ਤੁਸੀਂ ਐਮਪੀ ਬਣ ਜਾਂਦੇ ਹੋ ਉਹ ਤੋਂ ਪੰਤਾਲੀ ਦਿਨ ਦੇ ਵਿੱਚ ਵਿੱਚ ਤੁਹਾਡੀ ਕਿਸੇ ਦੀ ਵੀ ਜਿਹੜਾ ਐਮਪੀ ਬਣਦਾ ਉਹਦੀ ਚੋਣ ਰੱਦ ਕਰਵਾਉਣ ਵਾਸਤੇ ਜਿਹੜਾ ਉਹ ਕਾਗਜ਼ੀ ਕਾਰਵਾਈ ਜਿਹੜੀ ਹੋ ਸਕਦੀ ਹੈ।
ਜੀ
ਹੁਣ ਦੇਖਣਾ ਹੋਏਗਾ, ਅਗਲੀ ਸੁਣਵਾਈ ਹੋਣੀ ਹੈ, ਉਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਗਿਆ ਹੈ, ਉਹਦੇ ਵਿੱਚ ਦੇਖਣਾ ਹੋਏਗਾ ਕਿ ਕਾਗਜ਼ੀ ਜਿਹੜੇ ਕਾਗਜ਼ ਪੱਤਰ ਨੇ ਅੰਮ੍ਰਿਤਪਾਲ ਸਿੰਘ ਦੇ ਉਹ ਪੂਰੇ ਸੀਗੇ, ਜਿਹੜੇ ਦੋਸ਼ ਲਾਏ ਗਏ ਨੇ ਕਿ ਇਹਨਾਂ ਨੇ ਸਹੀ ਜਾਣਕਾਰੀ ਨਹੀਂ ਦਿੱਤੀਆਂ ਹੈਗੀਆਂ, ਦਸਤਾਵੇਜ਼ ਲੁਕੋਏ ਨੇ, ਉਹ ਸਾਰਾ ਹੁਣ ਨਿਰਭਰ ਕਰੇਗਾ ਸਾਰੀਆਂ ਚੀਜ਼ਾਂ ਤੇ। ਇਹਦੇ ਵਿੱਚ ਹੁਣ ਇਹਦੇ ਪਿੱਛੇ ਕੌਣ ਹੈ, ਕਿਹੜੀ ਤਾਕਤ ਹੈਗੀ ਹੈ, ਇਹ ਵੀ ਸਮਝਣਾ ਹੋਏਗਾ।
ਜੀ।
ਇਸ ਦੇ ਨਾਲ ਹੀ ਜਿਹੜੇ ਫਰੀਦਕੋਟ ਤੋਂ ਸਾਂਸਦ ਚੁਣੇ ਗਏ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇੱਕ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਅਸੀਂ ਇੱਕ ਪੰਥਕ ਪਾਰਟੀ ਬਣਾਵਾਂਗੇ।
ਜੀ,
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਬਹੁਤ ਸਾਰੇ ਜਿਹੜੇ ਚੰਗੇ ਅਕਸ ਵਾਲੇ ਲੋਕ ਨੇ, ਚਾਹੇ ਉਹ ਅਕਾਲੀ ਦਲ ਦੇ ਵਿੱਚ ਰਹੇ ਜਾਂ ਹੋਰ ਪਾਰਟੀਆਂ ਦੇ ਵਿੱਚ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ। ਦਰਅਸਲ ਉਹ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨਾ ਚਾਹੁੰਦੇ ਨੇ ਤੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਲੜਨ ਦੇ ਲਈ ਉਹਨਾਂ ਨੇ ਕਿਹਾ ਕਿ ਵੋਟਾਂ ਵੱਧ ਤੋਂ ਵੱਧ ਬਣਾਓ ਤੇ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਅਸੀਂ ਇੱਕ ਪਾਰਟੀ ਬਣਾਵਾਂਗੇ, ਕਿਉਂਕਿ ਇਹ ਲਗਾਤਾਰ ਇਹ ਗੱਲ ਚੱਲਦੀ ਆਈ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਬਾਦਲ ਪਰਿਵਾਰ ਦਾ ਇੱਕ ਤਰ੍ਹਾਂ ਦੇ ਨਾਲ ਕਬਜ਼ਾ ਰਿਹਾ ਸ਼੍ਰੋਮਣੀ ਕਮੇਟੀ ਤੇ।
ਜੀ
ਹਾਲਾਂਕਿ ਜਦੋਂ ਵੀ ਇਹ ਸਵਾਲ ਹੁੰਦਾ ਸ਼੍ਰੋਮਣੀ ਕਮੇਟੀ ਬਾਰੇ ਤਾਂ ਬਾਦਲ ਪਰਿਵਾਰ ਇਹ ਕਹਿੰਦਾ ਕਿ ਉਹ ਤਾਂ ਲੋਕ ਵੋਟਾਂ ਪਾ ਕੇ ਚੁਣਦੇ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਉਹ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ, ਪਰ ਸਭ ਨੂੰ ਪਤਾ ਕਿ ਲਿਫਾਫੇ ਦੇ ਵਿੱਚੋਂ ਕਿਵੇਂ ਪ੍ਰਧਾਨ ਜਿਹੜਾ ਨਿਕਲਦਾ ਰਿਹਾ ਹੈਗਾ। ਤਾਂ ਇਸ ਵਾਰ ਚਾਹੇ ਉਹ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਜਾਂ ਫਿਰ ਹੁਣ ਸਰਬਜੀਤ ਸਿੰਘ ਖਾਲਸਾ ਨੇ ਜਾਂ ਅੰਮ੍ਰਿਤਪਾਲ ਸਿੰਘ ਨੇ, ਇਹ ਸਾਰੇ ਜਿਹੜੇ ਨੇ ਕੋਸ਼ਿਸ਼ਾਂ ਕਰ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਉਮੀਦਵਾਰ ਆਪੋ ਆਪਣੇ ਉਤਾਰੇ ਜਾਣ ਤੇ ਚੰਗੇ ਅਕਸ ਵਾਲੇ ਲਿਆਂਦੇ ਜਾਣ। ਤੇ ਜਿਹੜੀ ਇੱਕ ਪਾਰਟੀ ਦੀ ਗੱਲ ਹੋ ਰਹੀ ਹੈ ਵਾਰ-ਵਾਰ ਕਿ ਇੱਕੋ ਹੀ ਪਾਰਟੀ ਜਿਹੜੀ ਹੈ ਕਬਜ਼ ਹੋ ਜਾਂਦੀ ਹੈ ਸ਼੍ਰੋਮਣੀ ਕਮੇਟੀ ਤੇ, ਕਿਉਂਕਿ ਬਹੁਤ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਹੈਗਾ ਏ ਉਹ ਵੀ, ਤੇ ਜਿੰਨੇ ਸਕੂਲ ਕਾਲਜ ਯੂਨੀਵਰਸਿਟੀਆਂ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦੀਆਂ ਨੇ, ਬਹੁਤ ਸਾਰੇ ਹੌਸਪੀਟਲ ਸ਼੍ਰੋਮਣੀ ਕਮੇਟੀ ਜਿਹੜੀ ਰਨ ਕਰਦੀ ਹੈਗੀ ਆ, ਉਹ ਹਾਲਾਂਕਿ ਜਿਹੜਾ ਸਾਰਾ ਚੜਾ ਚੜਾਵਾ ਏ ਗੁਰਦੁਆਰੇ ਦੇ ਰੂਪ ਦੇ ਵਿੱਚ ਜਾਂ ਜਿੰਨੀਆਂ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਜਿਹੜੀ ਅਲੋਟ ਹੁੰਦੀ ਹੈ, ਬਹੁਤ ਸਾਰੇ ਗੁਰੂ ਘਰ ਨੇ ਜਿਨ੍ਹਾਂ ਨੂੰ ਜ਼ਮੀਨ ਆਉਂਦੀ ਹੈਗੀ ਹੈ, ਉਹ ਸਾਰਾ ਜਿਹੜਾ ਬਜਟ ਹੁੰਦਾ ਫਿਰ ਉਹ ਐਲੋਕੇਟ ਹੁੰਦਾ, ਉਹ ਸਾਰਾ ਪ੍ਰਬੰਧ ਸ਼੍ਰੋਮਣੀ ਕਮੇਟੀ ਦੇਖਦੀ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਚੁਣੇ ਜਾਂਦੇ ਨੇ, ਫਿਰ ਉਹ ਪ੍ਰਧਾਨ ਚੁਣਦੇ ਨੇ।
ਜੀ ਜੀ
ਤਾਂ ਹੁਣ ਜੇ ਚੰਗੇ ਅਕਸ ਵਾਲੇ ਲੋਕ ਅੱਗੇ ਆਉਣਗੇ ਤਾਂ ਪ੍ਰਬੰਧ ਵੀ ਜਿਹੜਾ ਉਹ ਚੰਗਾ ਚੱਲੂਗਾ। ਇਹ ਜਿਹੜੀ ਕੋਸ਼ਿਸ਼ ਹੈਗੀ ਹੈ ਇਸ ਵਾਰ ਉਹ ਕੀਤੀ ਜਾ ਰਹੀ ਹੈ।
ਜੀ ਜੀ ਇੱਕ ਇੱਕ ਥੋੜੀ ਜੀ ਰਾਸ਼ਟਰੀ ਖਬਰ ਥੋੜੀ ਜਿਹੀ ਜੇ ਉਹ ਤੁਹਾਡੇ ਕੋਲ ਪਹੁੰਚੀ ਹੈ ਕੋਈ, ਕੁਝ ਸੈਕਿੰਡ 'ਚ ਆਪਾਂ ਕਵਰ ਕਰਾਂਗੇ।
ਪਰ
ਉਹ RSS ਨੂੰ ਲੈ ਕੇ ਆ ਵੀ ਹੁਣ ਕੁਝ ਨਵਾਂ ਕਾਨੂੰਨ ਆਇਆ ਵੀ ਜੇ ਉਹਨਾਂ ਦੀ ਜੁਆਇਨਿੰਗ ਦੇ ਲਈ ਵੀ ਸਰਕਾਰੀ ਮੁਲਾਜ਼ਮ ਵੀ ਜੁਆਇਨ ਕਰ ਸਕਦੇ ਨੇ ਮੈਂਬਰਸ਼ਿਪ।
ਬਿਲਕੁਲ, ਇੱਕ ਇਹ ਰੂਲ ਸੀਗਾ, ਇਹ ਘੱਟੋ ਘੱਟ ਪੰਜਾਹ ਸੱਠ ਸਾਲ ਪੁਰਾਣਾ ਰੂਲ ਸੀਗਾ ਕਿ ਜਿਹੜੀ RSS ਹੈ ਉਹਦੇ ਵਿੱਚ ਕੋਈ ਸਰਕਾਰੀ EMPLOYEE ਜਿਹੜਾ ਹੈ ਉਹ 'ਚ ਸ਼ਾਮਲ ਨਹੀਂ ਹੋ ਸਕਦਾ ਹੈਗਾ ਤੇ ਪਰ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹਨਾਂ ਨੇ ਇਹਦੇ ਵਿੱਚ ਤਬਦੀਲੀ ਕੀਤੀ ਹੈ।
ਜੀ ਜੀ।
ਉਹਨਾਂ ਨੇ ਕਿਹਾ ਕਿ ਚਾਹੇ ਕੋਈ ਸਰਕਾਰੀ ਮੁਲਾਜ਼ਮ ਵੀ ਹੈ ਉਹ ਵੀ RSS join ਕਰ ਸਕਦਾ। ਪਹਿਲਾਂ ਇਹ ਗੱਲ ਸੀਗੀ, ਹਮੇਸ਼ਾ ਤੋਂ ਇਹ ਗੱਲ ਹੁੰਦੀ ਵੀ ਹੈ ਕਿ ਜਿਹੜਾ ਕੋਈ ਸਰਕਾਰੀ EMPLOYEE ਹੈ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚ ਨਹੀਂ ਹੋ ਸਕਦਾ, ਉਹ ਕੋਈ ਪੋਲੀਟੀਕਲ ਪਾਰਟੀ ਦੇ ਅਹੁਦਾ ਨਹੀਂ ਲੈ ਸਕਦਾ ਹੈਗਾ। ਇਸੇ ਤਰ੍ਹਾਂ ਦੀ ਇਹ RSS body ਸੀਗੀ, ਕਿਉਂਕਿ ਇਹ ਹੈ ਤਾਂ ਇਹ ਆਪਣੇ ਆਪ ਨੂੰ ਧਾਰਮਿਕ ਸੰਗਠਨ ਕਹਿੰਦੇ ਨੇ, ਪਰ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਇਹਨਾਂ ਦਾ ਏਜੰਡਾ ਕੀ ਹੈਗਾ।
ਜੀ।
ਉਹਦੇ ਵਿੱਚ ਹੁਣ ਇਹਨਾਂ ਨੇ ਆਪਣੇ ਮੁਤਾਬਕ ਹੀ ਇਹ ਫੈਸਲਾ ਕਰ ਲਿਆ। ਇੱਕ ਹੋਰ ਜਿਹੜੀ ਵੱਡੀ ਖਬਰ ਹੈ ਜਿਹਨੇ ਦੇਸ਼ ਦਾ ਧਿਆਨ ਵੀ ਖਿੱਚਿਆ ਤੇ ਉਹ ਇਹ ਹੈਗੀ ਹੈ ਕਿ ਜਿਹੜੀ ਕਾਵੜ ਯਾਤਰਾ ਨਿਕਲਦੀ ਹੈ ਹਰ ਵਾਰ, ਇਸ ਵਾਰ ਯੋਗੀ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਕਾਵੜ ਯਾਤਰਾ ਜਿੱਥੋਂ ਜਿੱਥੋਂ ਨਿਕਲੂਗੀ, ਜਿਹੜੇ ਉੱਥੇ ਲੋਕ ਦੁਕਾਨਦਾਰ ਨੇ, ਰੇਹੜੀ ਫੜੀ ਵਾਲੇ ਨੇ, ਜਿੰਨੇ ਵੀ ਕੋਈ ਫਲ ਵਿਕਰੇਤਾ ਨੇ, ਕੋਈ ਵੀ ਚੀਜ਼ ਵੇਚਦਾ ਹੈਗਾ, ਉਹ ਤੇ ਆਪਣੀ ਨੇਮ ਪਲੇਟ ਲਾਓ, ਆਪਣੇ ਮਜ਼ਹਬ ਦਾ ਦੱਸੋ ਕਿ ਤੁਸੀਂ ਕਿਹੜੇ ਮਜ਼ਹਬ ਨੂੰ ਬਿਲੋਂਗ ਕਰਦੇ ਹੋ।
ਜੀ, ਜੀ
ਖਾਸ ਕਰ ਟਾਰਗੇਟ ਕੀਤਾ ਗਿਆ ਮੁਸਲਿਮ ਭਾਈਚਾਰੇ ਨੂੰ ਕਿਉਂਕਿ ਉਹਨਾਂ ਨੇ ਕਿਹਾ ਕਿ ਇਹ ਅਸੀਂ ਪਵਿੱਤਰਤਾ ਬਰਕਰਾਰ ਰੱਖਣ ਲਈ ਕਹਿ ਰਹੇ ਹਾਂ ਤਾਂ ਹੁਣ ਸੁਪਰੀਮ ਕੋਰਟ ਦੇ ਵੱਲੋਂ ਜਦੋਂ ਇਸ ਗੱਲ ਦਾ ਵਿਰੋਧ ਹੋਇਆ ਕਿ ਐਵੇਂ ਕਿਵੇਂ ਹੋ ਸਕਦਾ, ਮਜ਼ਹਬ ਦੇ ਹਿਸਾਬ ਦੇ ਨਾਲ ਤੁਸੀਂ ਕਿਸੇ ਦੀ ਪਵਿੱਤਰਤਾ ਨੂੰ ਕਿਵੇਂ ਦੇਖ ਸਕਦੇ ਹੋ।
ਜੀ, ਜੀ ਜੀ। ਜੀ,
ਹਾਂ, ਇਹ ਠੀਕ ਹੈ ਕਿ ਤੁਸੀਂ ਜਿਹੜਾ ਵੈਜ ਪਰੋਸ ਰਹੇ ਹੋ, ਨਾਨ ਵੈਜ ਪਰੋਸ ਰਹੇ ਹੋ, ਉਹ ਤੁਹਾਡਾ ਲਿਖਿਆ ਹੋਣਾ ਚਾਹੀਦਾ ਹੈ ਕਿ ਤੁਸੀਂ ਪਰੋਸ ਰਹੇ ਹੋ, ਪਰ ਇਹ ਕਹਿਣਾ ਕਿ ਇਹ ਜਿਹੜਾ ਅੰਬ ਵੇਚਦਾ ਬੰਦਾ ਇਹ ਮੁਸਲਮਾਨ ਹੈ ਕਿ ਇਹ ਹਿੰਦੂ ਹੈ ਕਿ ਇਹ ਕਿਹੜੇ ਧਰਮ ਨਾਲ ਹੈ, ਇਹ ਨਹੀਂ ਚੱਲੇਗਾ। ਇਹ ਯੋਗੀ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਸੀਗਾ ਕਿ ਜਿੱਥੇ ਜਿੱਥੇ ਕਾਵੜ ਯਾਤਰਾ ਜਿਹੜੀ ਆ ਉਹ ਲੰਘੇਗੀ ਉੱਥੇ ਦੇ ਲੋਕ ਨੇਮ ਪਲੇਟ ਲਾਉਣ। ਇਸ ਦਾ ਵਿਆਪਕ ਤੌਰ ਤੇ ਵਿਰੋਧ ਹੋਇਆ।
ਜੀ ਜੀ।
ਮਤਲਬ ਕਿਸ ਹਾਲਾਤ ਦੇ ਵਿੱਚ ਤੁਸੀਂ ਜਿਹੜਾ ਟਾਰਗੇਟ ਕੀਤਾ, ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਅਜਿਹਾ ਨਹੀਂ ਹੋਏਗਾ, ਉਹ ਫੈਸਲਾ ਜਿਹੜਾ ਹੈ ਉਸ ਤੇ ਅੰਤਰਿਮ ਰੋਕ ਲਾਈ ਗਈ ਹੈ, ਪੂਰੀ ਤਾਂ ਨਹੀਂ ਲਾਈ ਗਈ, ਮਤਲਬ ਅਗਲੀ ਸੁਣਵਾਈ ਤੱਕ ਰੋਕ ਲਾ ਦਿੱਤੀ ਗਈ ਹੈ, ਕਿਉਂਕਿ ਕਾਵੜ ਯਾਤਰਾ ਬਹੁਤ ਥਾਵਾਂ
ਜੀ। ਆਪਣੇ ਕੋਲ ਸਮਾਂ ਨਾ ਸੀਮਤ ਹੈ ਤੇ ਸਟੇਸ਼ਨ ਆਈਡੀ ਦਾ ਟਾਈਮ ਹੋ ਗਿਆ। ਕੱਲ ਨੂੰ।